Wishav Warta ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ ਤੇ ਹਾਜ਼ਰ ਹੋਏ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦਾ ਆਗਾਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਸਾਨੀ ਮੋਰਚੇ ਦੀ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਕਿ ਕਿਸਾਨਾਂ ਦੇ ਵੱਲੋਂ ਆਪਣਾ ਸੰਘਰਸ਼ ਜਿਹੜਾ ਕਿ ਜਾਰੀ ਰੱਖਿਆ ਜਾ ਰਿਹਾ ਤੇ ਉਹਨਾਂ ਦੇ ਵੱਲੋਂ ਅੱਜ ਦਿੱਲੀ ਵੱਲ ਨੂੰ ਕੂਚ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇ ਵਿੱਚ ਹੀ ਜਿਹੜਾ ਕੀ ਹੈ ਸਾਨੂੰ ਬਾਰਡਰ ਤੇ ਕਿਸਾਨਾਂ ਤੇ ਹਰਿਆਣਾ ਦੇ ਵਿੱਚ ਕਾਫੀ ਵੱਡਾ ਜਿਹੜਾ ਕਿ ਟਕਰਾਅ ਦੇਖਣ ਨੂੰ ਮਿਲਦਾ, ਉੱਥੇ ਮਾਹੌਲ ਕਾਫੀ ਜਿਹੜਾ ਕਿ ਗਰਮਾਇਆ ਹੁੰਦਾ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਦੇ ਮੱਦੇਨਜ਼ਰ ਜਿਹੜਾ ਕੀ ਹੈ ਹਰਿਆਣਾ ਸਰਕਾਰ ਦੇ ਵੱਲੋਂ ਜਿਹੜਾ ਕਿ ਅਥਰੂ ਗੈਸ ਦੇ ਗੋਲੇ ਵੀ ਛੱਡੇ ਜਾਂਦੇ ਨੇ ਤੇ ਵਾਟਰ ਕੈਨਨ ਦਾ ਵੀ ਜਿਹੜਾ ਕਿ ਇਸਤੇਮਾਲ ਇਸ ਦੇ ਵਿੱਚ ਕੀਤਾ ਜਾਂਦਾ ਹੈ, ਜਿਸ ਦੇ ਕਾਰਨ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਦੇ ਉੱਤੇ ਜਿਹੜਾ ਕਿ ਇਹ ਕਹਿਰ ਦੇਖਣ ਨੂੰ ਮਿਲਦਾ ਹੈ, ਜਿਸ ਕਾਰਨ ਕਈ ਕਿਸਾਨ ਜ਼ਖਮੀ ਵੀ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਤੁਰੰਤ ਦਾਖਲ ਕਰਵਾਇਆ ਜਾਂਦਾ ਹੈ। ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। Punjab ਦੇ ਵਿੱਚ ਚੱਲ ਰਹੇ ਆਮ ਆਦਮੀ ਪਾਰਟੀ ਦੇ ਕਲੀਨਿਕ ਦੇ ਨਾਂ ਜਿਹੜੇ ਕਿ ਹੁਣ ਬਦਲੇ ਜਾਣਗੇ, ਇਹ ਵੱਡੀ ਅਪਡੇਟ ਜਿਹੜੀ ਕਿ ਇਸ ਵੇਲੇ ਸਾਹਮਣੇ ਆ ਰਹੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਜਿਹੜਾ ਕਿ ਇਹ ਅਪਡੇਟ ਦਿੱਤੀ ਜਾ ਰਹੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ Punjab ਦੇ ਵਿੱਚ ਜਿਹੜੇ ਕਿ ਕਲੀਨਿਕ ਚਲਾਏ ਜਾ ਰਹੇ ਨੇ ਉਹਨਾਂ ਦਾ ਨਾਮ ਜਿਹੜਾ ਕਿ ਹੁਣ ਬਦਲਿਆ ਜਾਵੇਗਾ। ਹਾਲ ਹੀ ਦੇ ਵਿੱਚ Punjab ਸਰਕਾਰ ਨੇ ਸੂਬੇ ਦੇ ਵਿੱਚ ਚੱਲ ਰਹੇ ਆਮ ਆਦਮੀ ਕਲੀਨਿਕਾਂ ਦੇ ਨਾਂ ਬਦਲਣ ਦਾ ਫੈਸਲਾ ਕੀਤਾ ਹੈ। ਜਿਹਾਂ ਸਰਕਾਰ ਰਾਜ ਦੇ ਵਿੱਚ ਲਗਭਗ ਤਿੰਨ ਸੌ ਨੱਬੇ ਆਮ ਆਦਮੀ ਕਲੀਨਿਕਾਂ ਦਾ ਨਾਮ ਬਦਲ ਕੇ ਆਯੁਸ਼ਮਾਨ ਆਰੋਗਿਆ ਕੇਂਦਰ ਕਰੇਗੀ ਤੇ ਜਾਣਕਾਰੀ ਅਨੁਸਾਰ ਕੇਂਦਰ ਨੇ Punjab ਸਰਕਾਰ ਨੂੰ ਬਾਰਾਂ ਸੌ ਪੰਜਾਹ ਕਰੋੜ ਰੁਪਏ ਜਾਰੀ ਕਰ ਦਿੱਤੇ ਹਨ ਤੇ ਕੇਂਦਰ ਨੇ Punjab ਨੂੰ ਵਿਸ਼ੇਸ਼ ਪੂੰਜੀ ਸਹਾਇਤਾ ਤਹਿਤ ਬਾਰਾਂ ਸੌ ਪੰਜਾਹ ਕਰੋੜ ਰੁਪਏ ਜਾਰੀ ਕੀਤੇ ਨੇ। ਤੇ ਭਾਵੇਂ Punjab ਨੂੰ ਵਿਸ਼ੇਸ਼ ਪੂੰਜੀ ਸਹਾਇਤਾ ਤਹਿਤ ਸੋਲਾਂ ਸੌ ਪੰਜਾਹ ਕਰੋੜ ਰੁਪਏ ਮਿਲਣਗੇ, ਪਰ ਸਰਕਲ ਪੀਰੀਅਡ ਪੂਰਾ ਨਾ ਹੋਣ ਕਾਰਨ ਕੇਂਦਰ ਨੇ ਚਾਰ ਸੌ ਕਰੋੜ ਰੁਪਏ ਰੋਕ ਲਏ ਨੇ, ਜੋ ਦਸੰਬਰ ਦੇ ਅੰਤ ਤੱਕ ਆ ਜਾਵੇਗਾ। ਪਰ ਸਰਕਲ ਪੀਰੀਅਡ ਪੂਰਾ ਨਾ ਹੋਣ ਕਾਰਨ ਕੇਂਦਰ ਨੇ ਚਾਰ ਸੌ ਕਰੋੜ ਰੁਪਏ ਰੋਕ ਲਏ ਨੇ, ਜੋ ਦਸੰਬਰ ਦੇ ਅੰਤ ਤੱਕ ਆ ਜਾਣਗੇ। ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਆਪਣੀ ਧਾਰਮਿਕ ਸਜ਼ਾ ਭੁਗਤਾਨ ਤੋਂ ਬਾਅਦ ਅਕਾਲੀ ਆਗੂਆਂ ਦੇ ਵੱਲੋਂ ਹੁਣ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਿਆ ਜਾ ਰਿਹਾ ਤੇ ਇਹ ਵੀ ਗੱਲ ਸਾਹਮਣੇ ਆ ਰਹੀ ਕਿ ਉਹਨਾਂ ਦੇ ਵੱਲੋਂ ਚੁਰਾਨਵੇਂ ਲੱਖ ਇਸ਼ਤਿਹਾਰਾਂ ਦੇ ਪੈਸੇ ਜਿਹੜੇ ਕਿ ਜਮ੍ਹਾਂ ਕਰਵਾਏ ਜਾ ਚੁੱਕੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ Sukhbir Singh Badal ਤੇ ਸਮੁੱਚੀ ਅਕਾਲੀ ਲੀਡਰਸ਼ਿਪ ਦੇ ਵੱਲੋਂ ਜਿਹੜੇ ਕਿ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਆਪਣੇ ਗੁਨਾਹ ਜਿਹੜੇ ਕਿ ਕਬੂਲ ਕੀਤੇ ਗਏ ਸੀ ਤੇ ਉਸ ਮਗਰੋਂ ਉਹਨਾਂ ਦੇ ਵੱਲੋਂ ਆਪਣੀ ਧਾਰਮਿਕ ਸਜ਼ਾ ਨੂੰ ਜਿਹੜੇ ਕਿ ਪੂਰਾ ਕੀਤਾ ਗਿਆ ਸੀ ਤੇ ਉਸ ਉਪਰੰਤ ਹੁਣ ਜਿਹੜੇ ਕਿ ਸਾਰੇ ਆਗੂ ਸ਼੍ਰੀ ਦਰਬਾਰ ਸਾਹਿਬ ਪਹੁੰਚ ਰਹੇ ਨੇ, ਉੱਥੇ ਮੱਥਾ ਟੇਕ ਰਹੇ ਨੇ ਤੇ ਅਰਦਾਸ ਵੀ ਉਹਨਾਂ ਦੇ ਵੱਲੋਂ ਕਰਵਾਈ ਜਾ ਰਹੀ ਹੈ। ਤੇ ਇਹ ਵੀ ਤੁਹਾਨੂੰ ਦੱਸ ਦਿੰਦੇ ਕਿ ਹੁਣ ਧਾਰਮਿਕ ਸਜ਼ਾ ਜਿਹੜੀ ਕਿ ਉਹਨਾਂ ਦੀ ਪੂਰੀ ਹੋ ਚੁੱਕੀ ਹੈ ਤੇ ਜਿਸ ਉਪਰੰਤ ਹੁਣ ਉਹਨਾਂ ਦੇ ਵੱਲੋਂ ਇਸ਼ਤਿਹਾਰਾਂ ਦੇ ਕਰੀਬ ਚੁਰਾਨਵੇਂ ਲੱਖ ਰੁਪਏ ਜਮ੍ਹਾਂ ਕਰਵਾਏ ਜਾ ਚੁੱਕੇ ਨੇ।
ਦੇਖੋ, ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗੀ ਸੀ, ਉਹ ਪੂਰੀ ਕਰਨ ਤੋਂ ਬਾਅਦ ਸਰਦਾਰ Sukhbir Singh Badal ਸਾਹਿਬ ਵੀ ਤੇ ਸਾਰੀ ਸਾਡੀ ਲੀਡਰਸ਼ਿਪ ਅੱਜ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣ ਵਾਸਤੇ, ਅਰਦਾਸ ਕਰਨ ਵਾਸਤੇ ਪਹੁੰਚੀ। ਮੈਂ ਅਕਾਲ ਪੁਰਖ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਕਿਰਪਾ ਸਦਕੇ ਭਾਵੇਂ ਵੱਡੇ ਅੜਿੱਕੇ ਪਏ, ਪਰ ਸਾਰੀ ਸੇਵਾ ਜਿਹੜੀ ਆ ਉਹ ਉਸੇ ਤਰ੍ਹਾਂ ਚੱਲਦੀ ਰਹੀ ਤੇ ਗੁਰੂ ਦੀ ਕਿਰਪਾ ਨਾਲ ਸੇਵਾ ਸੰਪੂਰਨ ਹੋਈ। ਇਸ ਕਰਕੇ ਅੱਜ ਅਰਦਾਸ ਕਰਨੀ ਹੈ ਕਿ ਪਰਮਾਤਮਾ Punjab ਦੀ, ਪੰਥ ਦੀ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਰੱਖੇ। ਇਸ ਕਰਕੇ ਉਸ ਅਰਦਾਸ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ।
ਗੱਲ ਕਰਦੇ ਹਾਂ ਨਰਾਇਣ ਸਿੰਘ ਚੌੜਾ ਦੀ, ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ Sukhbir Singh Badal ਦੇ ਵੱਲੋਂ ਜਿਹੜੇ ਕਿ ਆਪਣੀ ਧਾਰਮਿਕ ਸਜ਼ਾ ਜਿਹੜੀ ਕਿ ਭੁਗਤਾਈ ਜਾ ਰਹੀ ਸੀ ਤੇ ਜਦੋਂ ਉਹਨਾਂ ਦੇ ਵੱਲੋਂ ਦਰਬਾਰ ਸਾਹਿਬ ਦੇ ਵਿੱਚ ਸਜ਼ਾ ਨਿਭਾਈ ਜਾ ਰਹੀ ਸੀ ਤਾਂ ਉਸ ਵੇਲੇ ਉਹਨਾਂ ਤੇ ਜਿਹੜਾ ਕਿ ਹਮਲਾ ਹੁੰਦਾ, ਜਾਨਲੇਵਾ ਹਮਲਾ ਉਹਨਾਂ ਤੇ ਨਰਾਇਣ ਸਿੰਘ ਚੌੜਾ ਦੇ ਵੱਲੋਂ ਕੀਤਾ ਜਾਂਦਾ ਤੇ ਉਸ ਨੂੰ ਤੁਰੰਤ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਜਾਂਦਾ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿ ਵੱਡਾ ਐਕਸ਼ਨ ਉਸ ਦੇ ਉੱਤੇ ਲਿਆ ਜਾਂਦਾ ਤੇ ਤੁਰੰਤ ਉਸ ਨੂੰ ਜਿਹੜਾ ਕਿ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ। ਤਾਂ ਬਿਲਕੁਲ ਤੁਹਾਨੂੰ ਦੱਸ ਦਿੰਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ Sukhbir Singh Badal ਨੂੰ ਜਿਹੜੇ ਕਿ ਆਪਣੇ ਗੁਨਾਹ ਕਬੂਲ ਕੀਤੇ ਜਾਣ ਮਗਰੋਂ ਧਾਰਮਿਕ ਸਜ਼ਾ ਦਾ ਐਲਾਨ ਕੀਤਾ ਗਿਆ ਸੀ ਤੇ ਸਮੁੱਚੀ ਅਕਾਲੀ ਲੀਡਰਸ਼ਿਪ ਵੀ ਉੱਥੇ ਜਿਹੜੇ ਕਿ ਮੌਜੂਦ ਸੀ ਤੇ ਉਸ ਸਮੇਂ ਜਿਹੜਾ ਕਿ ਨਰਾਇਣ ਸਿੰਘ ਚੌੜਾ ਦੇ ਵੱਲੋਂ ਜਦੋਂ ਉਹ ਦਰਬਾਰ ਸਾਹਿਬ, Sukhbir Singh Badal ਦਰਬਾਰ ਸਾਹਿਬ ਆਪਣੀ ਸਜ਼ਾ ਜਿਹੜੀ ਕਿ ਭੁਗਤਾ ਰਹੇ ਸੀ ਤਾਂ ਉਸ ਵੇਲੇ ਉਹਨਾਂ ਤੇ ਜਿਹੜੇ ਕਿ ਭਾਰੀ ਸੁਰੱਖਿਆ ਹੋਣ ਦੇ ਬਾਵਜੂਦ ਵੀ ਨਰਾਇਣ ਸਿੰਘ ਚੌੜਾ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ ਤੇ ਜਿਹੜੀ ਕਿ ਉਸ ਤੇ ਉਹਨਾਂ ਤੇ ਗੋਲੀ ਜਿਹੜੀ ਕਿ ਉਸ ਦੇ ਵੱਲੋਂ ਚਲਾਈ ਜਾਂਦੀ ਹੈ। ਪਰ ਪੁਲਿਸ ਦੀ ਜਿਹੜੀ ਕਿ ਅੰਮ੍ਰਿਤਸਰ ਪੁਲਿਸ ਦੀ ਵੱਡੀ ਕਾਮਯਾਬੀ ਵੀ ਉੱਥੇ ਜਿਹੜੀ ਕਿ ਹੁੰਦੀ ਹੈ, ਉਹਨਾਂ ਦੇ ਵੱਲੋਂ ਨਰਾਇਣ ਸਿੰਘ ਚੌੜਾ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਦੇ ਪਹਿਲਾਂ ਵੀ ਉਸ ਨੂੰ ਤਿੰਨ ਵਾਰੀ ਪੇਸ਼ ਕੀਤਾ ਜਾ ਚੁੱਕਿਆ ਤੇ ਉਦੋਂ ਵੀ ਉਹਨਾਂ ਨੂੰ ਤਿੰਨ ਜਾਂ ਫਿਰ ਦੋ ਦਿਨ ਦਾ ਰਿਮਾਂਡ ਹੀ ਹਾਸਿਲ ਹੁੰਦਾ ਸੀ। ਅੱਜ ਮੁੜ ਉਹਨਾਂ ਦੀ ਚੌਥੀ ਵਾਰ ਜਿਹੜੀ ਕਿ ਪੇਸ਼ੀ ਹੋਈ ਹੈ ਤੇ ਉਸ ਦੇ ਦੌਰਾਨ ਵੀ ਉਹਨਾਂ ਨੂੰ ਹੁਣ ਪੁਲਿਸ ਨੇ ਪੁਲਿਸ ਨੂੰ ਜਿਹੜਾ ਕਿ ਹੁਣ ਦੋ ਦਿਨ ਦਾ ਰਿਮਾਂਡ ਹਾਸਿਲ ਹੋਇਆ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਚੌਥੀ ਵਾਰੀ ਪੇਸ਼ੀ ਹੋਣ ਦੇ ਮਗਰੋਂ ਪੁਲਿਸ ਨੂੰ ਜਿਹੜਾ ਕਿ ਦੋ ਦਿਨ ਦਾ ਰਿਮਾਂਡ ਹਾਸਿਲ ਹੋਇਆ। ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਿਹੜੀ ਕਿ ਜਾਂਚ ਪੜਤਾਲ ਕੀਤੀ ਜਾਵੇਗੀ ਤੇ ਹੁਣ ਦੋ ਦਿਨ ਦਾ ਜਿਹੜਾ ਕਿ ਪੁਲਿਸ ਨੂੰ ਰਿਮਾਂਡ ਹਾਸਿਲ ਹੋਇਆ ਤੇ ਹੁਣ ਪੁਲਿਸ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਉਹ ਹੋਰ ਜਿਹੜੀ ਕਿ ਡੂੰਘਾਈ ਦੇ ਨਾਲ ਇਸ ਮਾਮਲੇ ਦੀ ਜਾਂਚ ਪੜਤਾਲ ਕਰੇਗੀ। ਤੇ ਉਧਰ ਹੀ ਸਦਨ ਦੇ ਵਿੱਚ ਰਾਹੁਲ ਗਾਂਧੀ ਗਰਜਦੇ ਹੋਏ ਨਜ਼ਰ ਆ ਰਹੇ ਨੇ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਕਿ ਉਹਨਾਂ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਗਈ ਹੈ। ਸਦਨ ਦੇ ਵਿੱਚ ਉਹਨਾਂ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਿਆ ਗਿਆ ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਰਾਹੁਲ ਗਾਂਧੀ।
आज बाहर, दिल्ली के बाहर आपने किसानों पर टीयर गैस चलाया है, आपने किसानों पर लाठीचार्ज किया है। किसान आपसे एम एस पी मांगते हैं, सही दाम मांगते हैं, मगर आप अदानी को फायदा पहुंचाते हो, अंबानी को फायदा पहुंचाते हो और किसान का अंगूठा काटने का काम करते हो। देखिए इसको, हम कहते हैं अभय मुद्रा, हम कहते हैं डरो मत, आप कहते हो हम आपका अंगूठा काट देंगे।
एक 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 मिनट, एक एक मिनट, एक मिनट, एक माननीय, मेरे कहना है कि हम एक मिनट, एक मिनट, प्लीज बैठिए, आप बैठिए, प्लीज बैठिए, आप बैठिए।
ये फर्क है। एक तरफ कौन सर बोले
आज हम भारत के संविधान की पिचहत्तर वर्ष की गौरवशाली यात्रा पर कर रहे हैं और कर भाई ये चर्चा हुई थी कि हम संविधान की चर्चा करते समय उसकी उच्च कोटि की ये अपेक्षा है आपसे प्रतिपक्ष नेता है, आप राष्ट्रपति भाषण नहीं है।
स्पीकर सर, सर कॉन्स्टिट्यूशन में कहीं नहीं लिखा है कि मोनोपोली होनी चाहिए। कॉन्स्टिट्यूशन में कहीं नहीं लिखा है कि।
ਤਾਂ ਗੱਲ ਕਰਦੇ ਹਾਂ ਵੂਮਨ ਕਮਿਸ਼ਨ Punjab ਦੀ, ਤਾਂ ਉਹਨਾਂ ਦੇ ਵੱਲੋਂ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਨੋਟਿਸ ਜਾਰੀ ਕੀਤਾ ਗਿਆ। ਤਾਂ ਦੱਸ ਦਿੰਦੇ ਹਾਂ ਕਿ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਬੀਬੀ ਜਗੀਰ ਕੌਰ ਤੇ ਇਤਰਾਜ਼ਯੋਗ ਟਿੱਪਣੀ, ਜਿਹੜੀ ਕਿ ਇਤਰਾਜ਼ਯੋਗ ਗੱਲਾਂ ਕੀਤੀਆਂ ਗਈਆਂ ਨੇ, ਜਿਸ ਦੇ ਰੋਸ ਦੇ ਵਿੱਚ ਆ ਕੇ ਉਹਨਾਂ ਨੂੰ ਜਿਹੜਾ ਕੀ ਹੈ ਪੇਸ਼ ਹੋਣ ਦਾ ਹੁਕਮ ਦਿੱਤਾ ਗਿਆ ਤੇ ਉਹਨਾਂ ਨੂੰ ਜਿਹੜਾ ਕਿ ਚਾਰ ਦਿਨ ਦੇ ਅੰਦਰ ਅੰਦਰ ਆਪਣੀ ਸਫਾਈ ਪੇਸ਼ ਕਰਨ ਦੀ ਵੀ ਗੱਲ ਆਖੀ ਗਈ ਹੈ। ਦਰਅਸਲ Punjab ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਮਹਿਲਾ ਕਮਿਸ਼ਨ ਨੇ ਸੂ ਮੋਟੋ ਨੋਟਿਸ ਜਾਰੀ ਕੀਤਾ ਹੈ ਤੇ ਮਹਿਲਾ ਕਮਿਸ਼ਨ ਨੇ ਨੋਟਿਸ ਜਾਰੀ ਕਰਕੇ ਹਰਜਿੰਦਰ ਸਿੰਘ ਧਾਮੀ ਨੂੰ ਚਾਰ ਦਿਨ ਦੇ ਵਿੱਚ ਜਵਾਬ ਦੇਣ ਲਈ ਵੀ ਕਿਹਾ। ਤੇ ਮਹਿਲਾ ਕਮਿਸ਼ਨ ਪ੍ਰਧਾਨ ਰਾਜ ਲਾਲੀ ਗਿੱਲ ਨੇ ਇਹ ਵੀ ਕਿਹਾ ਕਿ ਅਪਸ਼ਬਦ ਬੋਲ ਕੇ ਮਾਫੀ ਮੰਗਣਾ ਕਾਫੀ ਨਹੀਂ ਹੁੰਦਾ। ਤਾਂ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬੀਤੇ ਦਿਨੀ ਸ਼੍ਰੀ ਅਕਾਲ ਤਖਤ ਵਿਖੇ ਇੱਕ ਪੱਤਰ ਦੇ ਕੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਅਤੇ ਸਮੁੱਚੀ ਔਰਤ ਸ਼੍ਰੇਣੀ ਕੋਲੋਂ ਅਪਸ਼ਬਦ ਵਰਤਣ ਲਈ ਮੁਆਫੀ ਮੰਗੀ ਸੀ, ਪਰ ਇਸ ਤੇ ਰਾਜ ਲਾਲੀ ਗਿੱਲ ਦਾ ਇਹ ਕਹਿਣਾ ਹੈ ਕਿ ਅਪਸ਼ਬਦ ਬੋਲ ਕੇ ਮੁਆਫੀ ਮੰਗਣਾ ਸਿਰਫ ਕਾਫੀ ਨਹੀਂ ਹੈ, ਹੁਣ ਉਹਨਾਂ ਨੂੰ ਚਾਰ ਦਿਨ ਦੇ ਵਿੱਚ ਜਵਾਬ ਦੇਣ ਲਈ ਵੀ ਕਿਹਾ ਗਿਆ ਤੇ ਉਹਨਾਂ ਦੇ ਖਿਲਾਫ ਵੱਡੀ ਕਾਰਵਾਈ ਵੀ ਕੀਤੀ ਜਾਵੇਗੀ।
जो एस जी पी सी के प्रधान हैं हरजिंदर सिंह धामी जी, जिस तरह की भाषा उन्होंने इस्तेमाल की है बीबी जगीर कौर जी के लिए, और वो आप सबने सुनी भी होगी मेरा ख्याल, और वीडियो जो काफ़ी वायरल है उसकी, उसके ऊपर महिला कमीशन जो है बहुत सख्त ऑब्जेक्शन लेती है। इस तरह की भाषा जो है ये अकेली बीबी जगीर कौर जी को नहीं बल्कि पूरी नारी समूची को भी जो है इस तरह का अपमान है इस चीज़ के लिए। अगर देखिए आप इन इत, बहुत ही अच्छे ऊंचे ओहदे पर हैं, बैठे हुए हैं, और आपका जो सेवा है सिख समूची सेवा करने के लिए बैठे हैं, अगर आप इस टाइम के ऊपर आप ये कहते हैं कि जो नारी है जिस तरह की भाषा यूज़ की है और उसको नीचा दिखाने की कोशिश करते हैं और फिर आप कहते हैं कि हम इसके लिए माफ़ी मांगते हैं, इसको बिल्कुल माना नहीं जाएगा। गुरुओं ने, हमारे गुरुओं ने ही नारी को एक बहुत ही ऊंचा स्थान दिया है समाज के अंदर। उन्होंने कहा है कि सो क्यों मंदा आखिए जित जम्मे राजान। अगर आप गुरुओं की ही बेइज्जती कर रहे हैं, गुरुओं के कथनों पर ही नहीं चल रहे हैं, तो आपको इस सीट के ऊपर बैठने का कोई अधिकार नहीं है।
मैं किसी तरह की लिखित शिकायत या आपकी तरफ से कोई नोटिस जारी होगा?
हमने उनको सोमोटो भी लिया है, सोमोटो भी लिया है। उनको चार दिन के अंदर कमीशन के अंदर आकर उनको यहाँ पे स्पष्टीकरण करने के लिए भी बताया गया है उनको। और मैं अपील भी करती हूँ कि एस जी पी सी committee को भी कि अगर इन्होंने इस तरह से गुरुओं के शब्दों का अपमान किया है तो इनको उनके जो पद है उसके से बर्खास्त करना चाहिए।
मैडम, अगर नोटिस की अवहेलना करते हैं, वो नहीं आते, तो उसके बाद what will action?
Definitely we'll take next action.
ਤਾਂ ਇਸ ਵੇਲੇ ਗੱਲ ਕਰਨ ਜਾ ਰਹੇ ਹਾਂ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਵੱਲੋਂ ਨਗਰ ਨਿਗਮ ਦੀਆਂ ਚੋਣਾਂ ਦੀਆਂ ਤਿਆਰੀਆਂ ਜਿਹੜੀ ਕਿ ਤੇਜ਼ੀ ਦੇ ਨਾਲ ਅੱਗੇ ਵਧਾਈਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਅਮਨ ਅਰੋੜਾ ਜਲੰਧਰ ਦੇ ਵਿੱਚ ਆਪਣਾ ਚੋਣ ਪ੍ਰਚਾਰ ਸ਼ੁਰੂ ਕਰਨਗੇ। ਉਸ ਚੋਣ ਪ੍ਰਚਾਰ ਦੀ ਮੁਹਿੰਮ ਜਿਹੜੀ ਕਿ ਉਹਨਾਂ ਦੇ ਵੱਲੋਂ ਸ਼ੁਰੂ ਕੀਤੀ ਜਾਵੇਗੀ ਤੇ ਇਸ ਦੌਰਾਨ ਉਹ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੀ ਕੈਂਪੇਨਿੰਗ ਦੀ ਸ਼ੁਰੂਆਤ ਕਰਨਗੇ। ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਮਨ ਅਰੋੜਾ ਅੱਜ ਜਲੰਧਰ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਮੁਹਿੰਮ ਦੀ ਸ਼ੁਰੂਆਤ ਤੋਂ ਪਹਿਲਾਂ ਉਹ ਡੇਰਾ ਬਿਆਸ ਵੀ ਪਹੁੰਚਣਗੇ ਤੇ ਆਮ ਆਦਮੀ ਪਾਰਟੀ ਦੀ ਨਗਰ ਨਿਗਮ ਚੋਣ ਮੁਹਿੰਮ ਦੀ ਸ਼ੁਰੂਆਤ ਜਿਹੜੀ ਕਿ ਇੱਕ ਵਜੇ ਹੋ ਜਾਵੇਗੀ, ਜਿਹੜੀ ਕਿ ਹੋ ਵੀ ਚੁੱਕੀ ਹੈ। ਤੇ ਇਸ ਮੁਹਿੰਮ ਦੀ ਸ਼ੁਰੂਆਤ ਦੇ ਮੌਕੇ ਪਾਰਟੀ ਪ੍ਰਧਾਨ ਅਮਨ ਅਰੋੜਾ, ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ, ਜਲੰਧਰ ਦੇ ਇੰਚਾਰਜ ਤੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੋ ਤੇ ਸਾਰੇ ਮੰਤਰੀ, ਸੀਨੀਅਰ ਆਗੂ ਸਨੀ ਆਹਲੂਵਾਲੀਆ, ਵਿਧਾਇਕ ਤੇ ਅਧਿਕਾਰੀ ਵੀ ਮੌਜੂਦ ਰਹਿਣਗੇ। ਤੇ ਆਮ ਆਦਮੀ ਪਾਰਟੀ ਜਿਹੜੇ ਕਿ ਹਰ ਨਗਰ ਨਿਗਮ ਦੇ ਵਿੱਚ ਜਿਹੜੇ ਕਿ ਪੰਜ ਗਰੰਟੀਆਂ ਦੇਵੇਗੀ ਤੇ ਫਗਵਾੜਾ ਨਗਰ ਨਿਗਮ ਦੀਆਂ ਪੰਜ ਗਰੰਟੀਆਂ ਵੀ ਅੱਜ ਸ਼ਾਮ ਚਾਰ ਵਜੇ ਲਾਂਚ ਕੀਤੀ ਜਾਣਗੀਆਂ ਤੇ ਫਗਵਾੜਾ ਦੇ ਇੰਚਾਰਜ ਅਤੇ ਸੰਸਦ ਮੈਂਬਰ ਰਾਜਕੁਮਾਰ ਚੱਬੇਵਾਲ ਸਮੇਤ ਸਾਰੇ ਵਿਧਾਇਕ ਅਤੇ ਅਧਿਕਾਰੀ ਪਾਰਟੀ ਪ੍ਰਧਾਨ ਦੇ ਨਾਲ ਇਸ ਮੁਹਿੰਮ ਦੀ ਸ਼ੁਰੂਆਤ ਦੇ ਵਿੱਚ ਹਿੱਸਾ ਲੈਣਗੇ। ਤੇ ਤੁਹਾਨੂੰ ਦੱਸ ਦਈਏ ਕਿ ਭਲਕੇ ਪਟਿਆਲਾ, ਲੁਧਿਆਣਾ ਤੇ ਅੰਮ੍ਰਿਤਸਰ ਨਗਰ ਨਿਗਮ ਚੋਣਾਂ ਲਈ ਗਾਰੰਟੀ ਵੀ ਜਾਰੀ ਕੀਤੀ ਜਾਵੇਗੀ ਤੇ ਇਸ ਦੇ ਮੱਦੇਨਜ਼ਰ ਹੀ ਹੁਣ ਆਮ ਆਦਮੀ ਪਾਰਟੀ ਦੀਆਂ ਤਿਆਰੀਆਂ ਕਾਫੀ ਤੇਜ਼ੀ ਦੇ ਨਾਲ ਅੱਗੇ ਵੱਧ ਰਹੀਆਂ ਨੇ। ਤਿਆਰੀਆਂ ਜਿਹੜੀ ਕਿ ਪੂਰੀ ਤੇਜ਼ੀ ਹੋ ਤੇਜ਼ ਹੋ ਚੁੱਕੀਆਂ ਨੇ ਤੇ ਅਮਨ ਅਰੋੜਾ ਦੇ ਵੱਲੋਂ ਅੱਜ ਜਿਹੜੇ ਕਿ ਖਾਸ ਤੌਰ ਤੇ ਜਲੰਧਰ ਦੇ ਵਿੱਚ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ। ਤਾਂ ਇਸ ਵੇਲੇ ਗੱਲ ਕਰਦੇ ਹਾਂ ਕਿਸਾਨਾਂ ਦੀ। ਕਿਸਾਨਾਂ ਦੇ ਹੱਕ ਦੇ ਵਿੱਚ ਮਸ਼ਹੂਰ ਗਾਇਕ ਤੇ ਅਦਾਕਾਰ ਬੱਬੂ ਮਾਨ ਨਜ਼ਰ ਆਏ ਨੇ। ਉਹਨਾਂ ਦੇ ਵੱਲੋਂ ਵੱਧ ਚੜ੍ਹ ਕੇ ਇਸ ਅੰਦੋਲਨ ਦੇ ਵਿੱਚ ਹਿੱਸਾ ਲਿੱਤਾ ਜਾ ਰਿਹਾ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੱਬੂ ਮਾਨ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹ ਇੱਕ ਸ਼ਾਂਤਮਈ ਤੇ ਪੀਸਫੁਲ ਅੰਦੋਲਨ ਹੈ, ਜਿਸ ਦੇ ਵਿੱਚ ਹਰ ਇੱਕ ਨੂੰ ਅੱਗੇ ਆਉਣਾ ਚਾਹੀਦਾ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਦੇ ਵਿੱਚ ਡਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈ, ਕਿਸੇ ਤੇ ਵੀ ਕੋਈ ਧਾਰਾ ਨਹੀਂ ਪੈਂਦੀ। ਇਹ ਇੱਕ ਸ਼ਾਂਤਮਈ ਅੰਦੋਲਨ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ, ਜਿਸ ਦੇ ਵਿੱਚ ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਤੇ ਹੁਣ ਜੇਕਰ ਗੱਲ ਕਰੀਏ ਡੱਲੇਵਾਲ ਦੀ, ਤਾਂ ਉਹਨਾਂ ਦੀ ਸਿਹਤ ਵੀ ਕਾਫੀ ਵਿਗੜਦੀ ਜਾ ਰਹੀ ਹੈ ਤੇ ਉਹਨਾਂ ਨੂੰ ਜਿਹੜਾ ਕਿ ਬੱਬੂ ਮਾਨ ਉੱਥੇ ਮਿਲਣ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਵੀ ਇਸ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਜਿਹੜੀ ਕਿ ਕੀਤੀ ਗਈ ਹੈ।
ਤੇ ਇਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਕਿਸਾਨਾਂ ਦੇ ਅੰਦੋਲਨ ਦਾ ਜਿਹੜਾ ਕਿ ਅੱਜ ਉਹਨਾਂ ਦੇ ਵੱਲੋਂ ਦਿੱਲੀ ਵੱਲ ਨੂੰ ਕੂਚ ਕੀਤੀ ਜਾਣੀ ਹੈ ਤੇ ਜਿਸ ਦੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਉਹਨਾਂ ਦੇ ਵੱਲੋਂ ਅੱਗੇ ਵਧਿਆ ਜਾ ਰਿਹਾ ਤੇ ਇਸ ਦੇ ਮੱਦੇਨਜ਼ਰ ਹੀ ਉੱਥੇ ਮਾਹੌਲ ਕਾਫੀ ਗਰਮਾਇਆ ਹੋਇਆ ਵੀ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹਰਿਆਣਾ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਜਿਹੜੀ ਕਿ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਜਾ ਰਿਹਾ, ਬੈਰੀਗੇਟਿੰਗ ਕੀਤੀ ਜਾ ਚੁੱਕੀ ਹੈ ਤੇ ਪਹਿਲਾਂ ਵੀ ਕਿਸਾਨਾਂ ਦੇ ਵੱਲੋਂ ਦੋ ਵਾਰ ਦਿੱਲੀ ਵੱਲ ਨੂੰ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਵਿੱਚ ਕਿਸਾਨ ਅਸਫਲ ਰਹੇ ਨੇ ਤੇ ਅੱਜ ਹੁਣ ਮੁੜ ਚੌਦਾਂ ਦਸੰਬਰ ਨੂੰ ਦੁਬਾਰਾ ਉਹਨਾਂ ਦੇ ਵੱਲੋਂ ਦਿੱਲੀ ਵੱਲ ਨੂੰ ਕੂਚ ਕੀਤੀ ਜਾਵੇਗੀ ਤੇ ਇਸ ਦੇ ਵਿੱਚ ਹੀ ਬੱਬੂ ਮਾਨ ਦਾ ਸਹਿਯੋਗ ਵੀ ਕਿਸਾਨਾਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ।
ਨਾ ਭੁੱਖ ਹੜਤਾਲ ਪੰਜਵੇਂ ਛੇਵੇਂ ਦਿਨ ਬੰਦਾ ਮਾਯੂਸ ਹੋ ਜਾਂਦਾ। ਤੁਸੀਂ ਦੇਖੋ ਅੱਖਾਂ 'ਚ ਜਲਾਅ ਕਿੰਨਾ ਹੈ। ਮਹਾਰਾਜ ਦੀ ਪੂਰੀ ਕਿਰਪਾ ਹੈ ਔਰ ਅਸੀਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ Punjab ਨੂੰ ਲੀਡ ਕਰਦੇ ਆ ਜਾਂ ਮੈਂਬਰ ਪਾਰਲੀਮੈਂਟਸ ਹੈ ਜਾਂ ਆਪੋਜੀਸ਼ਨ ਹੈ ਜਾਂ ਅਕਾਲੀ ਹੈ, ਕਾਂਗਰਸ ਹੈ, ਬਸਪਾ ਹੈ, ਜਿਹੜੇ ਵੀ ਹੈ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਸਿਰ ਤੇ ਹੌਸਲੇ ਦੀ ਦਾਦ ਦੇਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਬੋਲਣਾ ਚਾਹੀਦਾ ਔਰ ਲੋਕਾਂ ਨੂੰ ਵੀ ਆਉਣਾ ਚਾਹੀਦਾ, ਕਿਉਂਕਿ ਇਹ ਪੀਸਫੁਲ ਪ੍ਰੋਟੈਸਟ ਹੈ ਜੀ, ਕੋਈ ਐਡੀ ਡਰਨ ਦੀ ਲੋੜ ਨਹੀਂ। ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਦੀ, ਕੁਛ ਨਹੀਂ ਹੁੰਦਾ ਤੁਹਾਨੂੰ, ਤੁਸੀਂ ਬੈਠਣਾ ਹੀ ਹੈ, ਆਪਦਾ ਰੋਸ ਤਾਂ ਜ਼ਾਹਿਰ ਕਰ ਸਕਦੇ ਹੋ।
ਤਾਂ ਹੁਣ ਅੱਗੇ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਦਿਲਜੀਤ ਦੋਸਾਂਝ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਵੀ ਪਹੁੰਚੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮਸ਼ਹੂਰ ਅਦਾਕਾਰ ਤੇ ਗਾਇਕ ਨੇ ਦਿਲਜੀਤ ਦੋਸਾਂਝ ਤੇ ਉਹ ਫਤਿਹਗੜ੍ਹ ਸਾਹਿਬ ਪਹੁੰਚੇ ਨੇ, ਉੱਥੇ ਉਹ ਨਤਮਸਤਕ ਹੁੰਦੇ ਹੋਏ ਨਜ਼ਰ ਆਏ ਨੇ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਨਤਮਸਤਕ ਹੋਏ ਨੇ ਤੇ ਇੱਥੇ ਮੱਥਾ ਟੇਕਣ ਤੋਂ ਬਾਅਦ ਉਹਨਾਂ ਸੋਸ਼ਲ ਮੀਡੀਆ ਪੋਸਟ ਤੇ ਇੱਕ ਵੀਡੀਓ ਜਿਹੜੀ ਕਿ ਹੈ ਸਾਂਝੀ ਕੀਤੀ ਹੈ ਤੇ ਜਿਸ ਦੇ ਵਿੱਚ ਉਹ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਦੇ ਦਿਖਾਈ ਦੇ ਰਹੇ ਨੇ ਤੇ ਇਸ ਦੌਰਾਨ ਦਿਲਜੀਤ ਨੇ ਕੜਾਹ ਪ੍ਰਸ਼ਾਦ ਦੀ ਦੇਗ ਵੀ ਕਰਵਾਈ ਅਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਉਸ ਦੇ ਬਾਹਰ ਆਪਣੇ ਪ੍ਰਸ਼ੰਸਕਾਂ ਨੂੰ ਵੀ ਮਿਲੇ। ਤਾਂ ਵਧਦੇ ਹਾਂ ਅਗਲੀ ਖਬਰ ਦੇ ਵੱਲ। Punjab ਦੇ ਵਿੱਚ ਠੰਡ ਨੇ ਆਪਣੇ ਰੰਗ ਦਿਖਾਉਣੇ ਜਿਹੜੇ ਕਿ ਸ਼ੁਰੂ ਕਰ ਦਿੱਤੇ ਨੇ। ਹੁਣ ਦਿਨੋਂ ਦਿਨ ਜਿਹੜਾ ਕੀ ਹੈ ਠੰਡ ਵੱਧਦੀ ਜਾ ਰਹੀ ਹੈ, ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮੌਸਮ ਵਿਭਾਗ ਦੇ ਵੱਲੋਂ ਹੀ ਇਸ ਦੇ ਮੱਦੇਨਜ਼ਰ ਅਲਰਟ ਵੀ ਜਾਰੀ ਕਰ ਦਿੱਤੇ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਠੰਡ ਜਿਹੜੀ ਕਿ ਹੁਣ ਦਿਨੋਂ ਦਿਨ ਵੱਧਦੀ ਹੀ ਜਾਵੇਗੀ ਤੇ ਮੌਸਮ ਦੇ ਵਿੱਚ ਜਿਹੜੇ ਕਿ ਕਰਵਟ ਹੁਣ ਦੇਖਣ ਨੂੰ ਮਿਲ ਰਹੀ ਹੈ। ਵੱਖ-ਵੱਖ ਥਾਵਾਂ ਤੇ ਜਿਹੜੀ ਕਿ ਭਾਰੀ ਬਰਫ਼ਬਾਰੀ ਵੀ ਹੋ ਹੋ ਰਹੀ ਹੈ। ਜੇਕਰ ਗੱਲ ਕਰੀਏ ਸ਼ਿਮਲਾ ਦੀ, ਹਿਮਾਚਲ ਵਰਗੇ ਸ਼ਹਿਰ ਦੀ, ਤਾਂ ਉੱਥੇ ਜਿਹੜੀ ਕਿ ਭਾਰੀ ਬਰਫ਼ਬਾਰੀ ਵੀ ਦੇਖਣ ਨੂੰ ਮਿਲ ਰਹੀ ਹੈ। ਸੈਲਾਨੀਆਂ ਨੂੰ ਵੀ ਕਾਫੀ ਉੱਥੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਸੋ ਵੈਸਟਰਨ ਡਿਸਟਰਬੈਂਸ ਦੇ ਚਲਦੇ ਇੱਕ ਦੋ ਦਿਨ ਚ ਮੌਸਮ 'ਚ ਕਾਫੀ ਤਬਦੀਲੀਆਂ ਆਉਣ ਵਾਲੀਆਂ। ਸਡਨਲੀ ਫੌਗ ਆਏਗੀ, ਹੇਜ਼ੀਨੈਸ ਆਏਗੀ, ਵਿਜ਼ਿਬਿਲਟੀ ਵੀ ਘਟੇਗੀ, ਲੇਕਿਨ ਇਹਦੇ ਨਾਲ ਨਾਲ ਠੰਡ ਵੀ ਵਧੇਗੀ, ਠੰਡੀਆਂ ਹਵਾਵਾਂ ਵੀ ਚੱਲਣਗੀਆਂ। ਸੋ ਸਾਰਿਆਂ ਨੂੰ, ਸਪੈਸ਼ਲੀ ਬੱਚਿਆਂ ਔਰ ਬਜ਼ੁਰਗਾਂ ਨੂੰ ਇਸ ਤੋਂ ਇਹਤਿਆਤ ਰੱਖਣ ਦੀ ਲੋੜ ਹੈ।
ਠੰਡ ਸਵੇਰੇ ਔਰ ਸ਼ਾਮ ਨੂੰ ਘਰੋਂ ਬਾਹਰ ਨਾ ਨਿਕਲਣ ਜੇ ਆਵਸ਼ਕਤਾ ਨਹੀਂ ਹੈ, ਤੇ ਦੁਪਹਿਰੇ ਜੇ ਸੈਰ ਕਰਨ ਜਾਣਾ, ਬਜ਼ੁਰਗਾਂ ਨੂੰ ਬੜਾ ਸੈਰ ਦਾ ਸ਼ੌਕ ਹੁੰਦਾ ਹੈ ਔਰ ਸਿਹਤ ਲਈ ਵੀ ਚੰਗੀ ਹੈ, ਤੇ ਦੁਪਹਿਰੇ ਜਾਣ ਜਦੋਂ ਧੁੱਪ ਨਿਕਲੀ ਹੋਵੇ, ਉਦੋਂ ਸੈਰ ਲਈ ਜਾਣ, ਅਦਰਵਾਈਜ਼ ਸੈਰ ਤੋਂ ਰਿਫਰੇਨ ਕਰਨ। ਪਲੱਸ ਇਹਦੇ 'ਚ ਖਾਣ ਪੀਣ ਦਾ ਵੀ ਖਿਆਲ ਰੱਖਣਾ ਪਏਗਾ। ਤਰਲ ਪਦਾਰਥ ਜ਼ਿਆਦਾ ਖਾਣੇ ਨੇ ਔਰ ਬਹੁਤ ਜ਼ਿਆਦਾ ਹੈਵੀ ਚੀਜ਼ਾਂ ਨਹੀਂ ਖਾ ਲੈਣੀਆਂ, ਕਿਉਂਕਿ ਐਕਟੀਵਿਟੀ ਘਟ ਜਾਏਗੀ, ਤੇ ਇਮਿਊਨਿਟੀ ਵਾਲੀਆਂ ਚੀਜ਼ਾਂ ਜ਼ਿਆਦਾ ਖਾਣੀਆਂ। ਇਮਿਊਨਿਟੀ 'ਚ ਸਾਨੂੰ ਜਿੰਨੇ ਵੀ ਹਰਬਸ ਹੈਗੇ ਉਹ ਸਾਰੇ, ਤੁਲਸੀ ਦਾ ਇਸਤੇਮਾਲ ਕਰੋ, ਅਦਰਕ ਦਾ ਇਸਤੇਮਾਲ ਕਰੋ, ਐਲੋਵੇਰਾ ਕਰੋ, ਆਂਵਲਾ ਕਰੋ, ਇਹਨਾਂ ਸਾਰੀਆਂ ਚੀਜ਼ਾਂ ਦਾ ਹਰਬ ਤੁਸੀਂ ਟੀ ਬਣਾ ਕੇ ਕਾੜਾ ਪੀ ਸਕਦੇ ਹੋ, ਤੁਹਾਡੀ ਇਮਿਊਨਿਟੀ ਸਟਰੋਂਗ ਰਹੇਗੀ, ਪਲੱਸ ਤੁਸੀਂ ਠੰਡ ਤੋਂ ਬਚੇ ਰਹੋਗੇ। ਸਿਰ ਔਰ ਕੰਨ ਔਰ ਪੈਰ, ਇਹ ਜਿਹਦੇ ਤਿੰਨ ਕਵਰਡ ਰਹਿਣਗੇ, ਉਹਨੂੰ ਠੰਡੀ ਹਵਾ ਕੁਝ ਨਹੀਂ ਕਹੇਗੀ। ਇਹ ਆਪਣੇ ਢੱਕ ਕੇ ਰੱਖੋ ਜੇ ਤੁਸੀਂ ਹਵਾ 'ਚ ਜਾਣਾ ਹੈ, ਔਰ ਡਿਸਟਰਬੈਂਸਸ ਦੇ ਦੌਰਾਨ ਆਪਣੇ ਆਪ ਨੂੰ ਬਚਾ ਕੇ ਰੱਖੋ। ਦੇਖੋ, ਜਦੋਂ ਵੀ ਮੌਸਮ 'ਚ ਹੇਜ਼ੀਨੈਸ ਆਉਂਦੀ ਹੈ, ਵਿਜ਼ੀਬਿਲਟੀ ਘਟਦੀ ਹੈ, ਤੇ ਜਿਹੜੇ ਸਾਡੇ ਲੰਗਸ ਦੀ ਬ੍ਰਾਂਚੇਸ ਹੈ, ਬ੍ਰੌਂਕੀਓਲਸ ਹੈ, ਉਹ ਕੰਸਟ੍ਰਿਕਟ ਕਰ ਜਾਂਦੇ, ਠੰਡ ਨਾਲ ਸਿਕੁੜ ਜਾਂਦੇ ਨੇ। ਸਿਕੁੜ ਜਾਂਦੇ ਹੈ ਤੇ ਆਕਸੀਜਨ ਘੱਟ ਆਉਂਦੀ ਹੈ ਫੇਫੜਿਆਂ 'ਚ। ਆਕਸੀਜਨ ਘੱਟ ਆਉਣ ਦੇ ਕਾਰਨ ਇਹ ਠੰਡ ਦੀ ਪ੍ਰੋਬਲਮ ਆ ਜਾਂਦੀ ਹੈ। ਉਹਦਾ ਇਲਾਜ ਇਹ ਹੈ ਕਿ ਜੇ ਅਸੀਂ ਪਰਮਾਨੈਂਟ ਪ੍ਰਾਣਾਯਾਮ ਤੇ ਆ ਜਾਈਏ ਤਾਂ ਕਿ ਲੰਗਸ ਦੀ ਕਪੈਸਿਟੀ ਵੱਧ ਜਾਏ, ਜਾਂ ਸ਼ੰਖ ਵਜਾਈਏ ਜਾਂ ਬਲੂਨ ਫੁਲਾਈਏ, ਇਹ ਪਰਮਾਨੈਂਟ ਕਰਨੀ ਪਏਗੀ, ਇੱਕ ਦਿਨ 'ਚ ਨਹੀਂ ਹੋਏਗਾ, ਤੇ ਤੁਹਾਡੇ ਲੰਗਸ the capacity as a whole ਵੱਧ ਜਾਏਗੀ। ਇੱਕ ਸਮੋਕ ਤੋਂ ਹਰ ਬੰਦਾ ਬਚੇ। ਪੈਸਿਵ ਸਮੋਕਿੰਗ ਵੀ ਬਹੁਤ ਮਾੜੀ ਹੈ। ਐਕਟਿਵ ਤਾਂ ਅਸੀਂ ਜਿਹੜਾ ਲੈਂਦੇ ਆ, ਲੇਕਿਨ ਪੈਸਿਵ ਹੈ ਕਿ ਨੇੜੇ ਤੇੜੇ ਤੋਂ ਆ ਰਹੀ ਹੈ, ਉਹਦੇ ਤੋਂ ਵੀ ਬਚਣਾ ਹੈ। ਹਾਂ, ਹੀਟਰ ਵੀ ਡਰਾਈ ਹੀਟਰ ਤੋਂ ਬਚਣ। ਲੋਕ ਠੰਡ ਤੋਂ ਬਚਣ ਲਈ ਹੀਟਰ ਦਾ ਇਸਤੇਮਾਲ ਕਰਦੇ ਨੇ। ਆਇਲ ਵਾਲਾ ਹੀਟਰ ਇਸਤੇਮਾਲ ਕਰੋ ਔਰ ਰੂਮ ਹੀਟ ਕਰੋ, ਸਰੀਰ ਨੂੰ ਹੀਟ ਨਾ ਕਰੋ।
ਤੇ ਹੁਣ ਜੇਕਰ ਗੱਲ ਕਰੀਏ ਖੇਡ ਜਗਤ ਦੀ, ਤਾਂ ਉਸ ਦੇ ਵਿੱਚ ਆਸਟ੍ਰੇਲੀਆ ਤੇ ਇੰਡੀਆ ਦੇ ਵਿਚਾਲੇ ਤੀਜਾ ਟੈਸਟ ਮੈਚ ਖੇਡਿਆ ਜਾ ਰਿਹਾ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਆਸਟ੍ਰੇਲੀਆ ਤੇ ਇੰਡੀਆ ਦੇ ਵਿਚਾਲੇ ਕਿ ਤੀਜਾ ਟੈਸਟ ਮੈਚ ਖੇਡਿਆ ਜਾ ਰਿਹਾ ਤੇ ਤੁਹਾਨੂੰ ਦੱਸ ਦਈਏ ਕਿ ਇੰਡੀਆ ਦੇ ਵੱਲੋਂ ਜਿਹੜੀ ਕਿ ਟਾਸ ਜਿੱਤ ਕੇ ਪਹਿਲਾ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ ਗਿਆ। ਭਾਰਤ ਤੇ ਆਸਟ੍ਰੇਲੀਆ ਦੇ ਵਿਚਾਲੇ ਚੱਲ ਰਹੀ ਬਾਰਡਰ ਗਵਾਸਕਰ ਟਰਾਫੀ ਦਾ ਤੀਜਾ ਟੈਸਟ ਬ੍ਰਿਸਬੇਨ ਦੇ ਵਿੱਚ ਖੇਡਿਆ ਜਾ ਰਿਹਾ ਤੇ ਭਾਰਤੀ ਟੀਮ ਨੇ ਅੱਜ ਜਿਹੜੇ ਕਿ ਗਾਬਾ ਸਟੇਡੀਅਮ 'ਚ ਟਾਸ ਜਿੱਤ ਕੇ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ ਤੇ ਫਿਲਹਾਲ ਬ੍ਰਿਸਬੇਨ 'ਚ ਮੀਂਹ ਪੈਣ ਕਾਰਨ ਖੇਡ ਨੂੰ ਜਿਹੜਾ ਕਿ ਉੱਥੇ ਰੋਕ ਦਿੱਤਾ ਗਿਆ ਸੀ, ਪਰ ਆਸਟ੍ਰੇਲੀਆ ਨੇ ਪਹਿਲੇ ਸੈਸ਼ਨ ਦੇ ਵਿੱਚ ਬਿਨਾਂ ਕਿਸੇ ਨੁਕਸਾਨ ਦੇ ਅਠਾਈ ਦੌੜਾਂ ਬਣਾ ਲਈਆਂ ਹਨ ਤੇ ਨਾਥਨ ਮੈਕਸਵਿਨੀ ਅਤੇ ਉਸਮਾਨ ਖਵਾਜਾ ਕ੍ਰੀਜ਼ ਤੇ ਹਨ। ਜ਼ਿਕਰਯੋਗ ਹੈ ਕਿ ਪੰਜ ਮੈਚਾਂ ਦੀ ਸੀਰੀਜ਼ ਇੱਕ ਇੱਕ ਨਾਲ ਬਰਾਬਰ ਹੈ ਤੇ ਭਾਰਤ ਨੇ ਪਹਿਲਾ ਮੈਚ ਜਿਹੜਾ ਕਿ ਕਾਫੀ ਦੌੜਾਂ ਦੇ ਨਾਲ ਜਿੱਤਿਆ ਤੇ ਦੂਜਾ ਮੈਚ ਆਸਟ੍ਰੇਲੀਆ ਨੇ ਦਸ ਵਿਕਟਾਂ ਦੇ ਨਾਲ ਜਿੱਤਿਆ ਸੀ। ਤੇ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।